Hold, ready, one. ਹਾਂਜੀ ਯਾਰ, ਓਕੇ ਓਕੇ, ਕਰ ਲਓ ਕਰ ਲਓ। Ready, start.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫਗੋਲਾ। ਅਸੀਂ ਖੜੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ, ਜਿੱਥੇ ਇਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ ਸੋ ਜਿਹੜੀ ਗੁਰੂ ਕਾ ਬਾਗ, ਗੁਰਦੁਆਰਾ ਗੁਰੂ ਕਾ ਬਾਗ ਵਿੱਚ ਇਹ ਪਾਲਕੀ ਸਾਹਿਬ ਤਿਆਰ ਹੋਈ ਹੈ, ਜਿੱਥੇ ਗੁਰੂ ਦੇ ਸ਼ਸਤਰਾਂ ਨੂੰ ਵੀ ਇਸ ਵਿੱਚ ਸ਼ੋਭਿਤ ਕੀਤਾ ਜਾਊਗਾ। ਜਦੋਂ ਉਰੇ ਆਏ ਤਾਂ ਦੇਖਿਆ ਰੌਣਕਾਂ ਭਾਰੀ ਨੇ। ਪੰਜਾਬ ਦੇ ਵਿੱਚੋਂ ਵੱਖ-ਵੱਖ ਸਿੱਖ ਜਥੇਬੰਦੀਆਂ, ਵੱਖ-ਵੱਖ ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਵੱਖ-ਵੱਖ ਸਿੱਖ ਸੰਸਥਾਵਾਂ ਦੇ ਮੁਖੀ, ਅਤੇ ਜਦੋਂ ਉਰੇ ਆ ਕੇ ਝਾਤੀ ਮਾਰਦੇ ਆ ਤਾਂ ਇਦਾਂ ਲੱਗਦਾ ਵੀ ਪੂਰਾ ਪੰਜਾਬ ਜਿਵੇਂ ਪਟਨਾ ਸਾਹਿਬ ਦੇ ਵਿੱਚ ਹੀ ਵਸ ਗਿਆ ਹੋਵੇ। ਉਰੇ ਜਦੋਂ ਆ ਕੇ ਦੇਖਿਆ ਤਾਂ ਇੱਕ ਵੱਖਰਾ ਹੀ ਨਜ਼ਾਰਾ ਨਜ਼ਰ ਆ ਰਿਹਾ ਸੀ। ਇਹ ਸ਼ੋਭਾ ਯਾਤਰਾ ਵੱਖ-ਵੱਖ ਸਟੇਟਾਂ ਵਿੱਚ ਦੀ ਹੁੰਦੀ ਹੁੰਦੀ ਗਿਆਰਾਂ ਸਟੇਟਾਂ ਦੇ ਵਿੱਚੋਂ ਹੁੰਦੀ ਹੁੰਦੀ ਪੰਜਾਬ ਦੇ ਵਿੱਚ ਪਹੁੰਚੂਗੀ, ਕਿਉਂਕਿ ਇੱਥੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਚਾਰ ਸਾਲ ਦੀ ਹੋਈ ਉਦੋਂ ਮਿਲਨ ਹੋਇਆ। ਜਦੋਂ ਪਰਿਵਾਰ ਵਿਛੋੜਾ ਹੋਇਆ, ਉਸ ਨੂੰ ਜਾ ਕੇ ਉਸ ਸਥਾਨ ਦੇ ਉੱਤੇ ਪੰਜਾਬ ਦੇ ਵਿੱਚ ਸਮਾਪਤ ਕੀਤਾ ਜਾਊਗਾ। ਸਾਡੇ ਨਾਲ ਬਾਬਾ ਜੀ ਜੁੜੇ ਨੇ। ਬਾਬਾ ਜੀ, ਕਿੱਥੋਂ ਤੇ ਨਾਮ ਦੱਸੋ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਫਰੀਦਕੋਟ, ਕੋਟਕਪੂਰਾ, ਮੋਗਾ, ਬਠਿੰਡਾ ਇਲਾਕੇ ਦੇ ਵਿੱਚੋਂ ਹੋਰ ਕਾਫੀ ਜ਼ਿਲ੍ਹਿਆਂ ਦੇ ਵਿੱਚੋਂ ਸੰਗਤਾਂ ਆਈਆਂ ਹੋਈਆਂ। ਲਗਭਗ ਅਸੀਂ ਰਾਤ ਪਹੁੰਚੇ ਆ, ਪੰਜ ਸੌ ਦਾ ਜਥਾ ਲੈ ਕੇ ਆਏ ਆ। ਮੇਰੇ ਨਾਲ ਹਰਦੀਪ ਸਿੰਘ ਡੋੜ, ਇਸੇ ਤਰ੍ਹਾਂ ਗਗਨਦੀਪ ਸਿੰਘ ਭਗਤਾ, ਹਰਜੀਤ ਸਿੰਘ ਤੂਤ, ਕਾਫੀ ਇਲਾਕੇ ਦੀ ਸੰਗਤ ਆ। ਪੰਜ ਸੌ ਦਾ ਜਥਾ ਕੱਲ ਰਾਤ ਆਏ ਆ, ਪੰਜ ਸੌ ਦਾ ਜਥਾ ਪੰਜਾਬ ਦੇ ਵਿੱਚੋਂ ਫਿਰੋਜ਼ਪੁਰ ਜ਼ਿਲ੍ਹੇ ਚੋਂ ਅੱਜ ਆਇਆ ਹੋਇਆ ਤਖਤ ਸਾਹਿਬ ਤੇ। ਹੋਰ ਵੀ ਕੋਈ ਆਪਣੇ ਸਾਧਨਾਂ ਰਾਹੀਂ ਭਾਈ ਹਰਦੀਪ ਸਿੰਘ ਹੋਰੀ ਪੰਜ ਛੇ ਗੱਡੀਆਂ ਤੇ, ਪੱਚੀ ਤੀਹ ਸਿੰਘ ਆਪਦੀਆਂ ਗੱਡੀਆਂ ਤੇ ਅਲੱਗ ਆਏ ਹੋਏ ਆ। ਕਾਫੀ ਲੋਕ ਪੰਜਾਬ ਦੇ ਵਿੱਚੋਂ ਸੰਗਤ ਆਈ ਹੋਈ ਆ, ਕਿਉਂਕਿ ਐਤਕੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਤੇ ਤਿੰਨ ਉਹਨਾਂ ਦੇ ਜਿਹੜੇ ਸੇਵਕ ਸ਼ਹੀਦ ਹੋਏ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦਾ ਵੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਤੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਥੋਂ ਤਖਤ ਪਟਨਾ ਸਾਹਿਬ ਹਰਮੰਦਰ ਜੀ, ਇੱਥੋਂ ਜੋ ਕੱਲ ਨੂੰ ਬੜਾ ਵੱਡਾ ਨਗਰ ਕੀਰਤਨ ਨਿਕਲ ਰਿਹਾ, ਉਹ ਲਗਭਗ ਨੌ ਸਟੇਟਾਂ ਵਿੱਚੋਂ ਹੁੰਦਾ ਹੋਇਆ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਧਰਤੀ ਤੇ ਜਾ ਕੇ ਉਹਦੀ ਸਮਾਪਤੀ ਹੋਣੀ ਆ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ।
ਗੁਰੂ ਸਾਹਿਬ ਜੀ ਦੇ ਜਨਮ ਭੂਮੀ ਤੋਂ ਸ਼ੁਰੂਆਤ ਹੋਏਗੀ ਤੇ ਕਰਮ ਭੂਮੀ ਮਹਾਰਾਜ ਦਾ ਨਗਰ ਜਿਹੜਾ ਅਨੰਦਪੁਰ ਸਾਹਿਬ ਨਗਰ ਆ, ਇਹ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਵਸਾਇਆ। ਪਹਿਲਾ ਇਤਿਹਾਸ ਵਿੱਚ ਨਾਮ ਕਿਦੋਂ ਦਾ ਮਾਖੋਵਾਲ, ਫਿਰ ਚੱਕ ਮਾਤਾ ਨਾਨਕੀ ਤੇ ਬਾਅਦ ਵਿੱਚ ਅਨੰਦਪੁਰ ਸਾਹਿਬ ਨਾਮ ਰੱਖਿਆ ਜਾਂਦਾ। ਅਨੰਦਪੁਰ ਸਾਹਿਬ ਜਾ ਕੇ ਇਸ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ ਤੇ ਇਹ ਨਗਰ ਕੀਰਤਨ ਹੋ ਰਿਹਾ।
ਬਾਬਾ ਜੀ, ਤੁਸੀਂ ਆਪਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ, ਬਾਕੀ ਸਿੰਘਾਂ ਬਾਰੇ ਤਾਂ ਦਿੱਤੀ, ਆਪਦੇ ਜਥੇ ਬਾਰੇ ਵੀ।
ਮੇਰਾ ਨਾਮ ਦਾਸ ਅਵਤਾਰ ਸਿੰਘ ਸਾਧਾਂ ਵਾਲਾ। ਸਾਡੀ ਇੱਕ ਸੰਸਥਾ ਸਰਬ ਸਾਂਝੀਵਾਲਤਾ ਸੇਵਾ ਮਿਸ਼ਨ ਜਥਾ ਸਾਧਾਂ ਵਾਲਾ। ਅਸੀਂ ਸਾਡੇ ਨਾਲ ਇੱਕ ਬਹੁਤ ਹੀ ਮੇਰੇ ਸਤਿਕਾਰਯੋਗ ਮਾਲਵਿੰਦਰ ਸਿੰਘ ਵੈਣੀਪਾਲ, ਇਸ ਨਗਰ ਕੀਰਤਨ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਆ। ਉਹਨਾਂ ਨੇ ਭਾਈ ਹਰਦੀਪ ਸਿੰਘ ਡੋਡਨਾ, ਗਗਨਦੀਪ ਸਿੰਘ ਨਾਲ ਤੇ ਸਾਡੇ ਨਾਲ ਸੰਪਰਕ ਕੀਤਾ ਕਿ ਮੇਰੀ ਲੰਬੇ ਸਮੇਂ ਤੋਂ ਇੱਛਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਤਾਬਦੀ ਆ ਰਹੀ ਹੈ, ਸਿੱਖ ਕੌਮ ਚੜ੍ਹਦੀ ਕਲਾ ਨਾਲ ਸ਼ਤਾਬਦੀ ਇਹ ਦਿਹਾੜੇ ਮਨਾਉਂਦੀ ਹੈ, ਕਿ ਨਗਰ ਕੀਰਤਨ ਕੀਤਾ ਜਾਵੇ। ਉਹਨਾਂ ਨੇ ਸਾਡੇ ਨਾਲ ਇਹ ਰਾਏ ਕੀਤੀ ਤੇ ਅਸੀਂ ਲਗਭਗ ਦੋ ਸਾਲ ਹੋ ਗਏ ਸਾਨੂੰ ਵਰਕ ਕਰਦਿਆਂ ਨੂੰ, ਜਿਵੇਂ ਯੂਪੀ ਦੇ ਵਿੱਚ ਰੋਡ ਟੂ ਰੋਡ ਪਿੰਡਾਂ ਵਿੱਚ ਜਾ ਕੇ ਕਿੰਨੇ ਕਿਲੋਮੀਟਰ ਅਲੱਗ-ਅਲੱਗ ਸਟੇਟਾਂ ਵੀ ਦੀ ਲੰਘਣਾ, ਅਸੀਂ ਦਿਨ ਰਾਤ ਇੱਕ ਕਰਕੇ ਇਹ ਨਗਰ ਕੀਰਤਨ ਦੀ ਜਿੰਨੀ ਵੀ ਇਹਦੀ ਮਤਲਬ ਕਿ ਰੂਪਰੇਖਾ ਤਿਆਰ ਕੀਤੀ ਗਈ। ਤੇ ਇਹ ਨਗਰ ਕੀਰਤਨ ਮੇਨ ਜਿਹੜਾ ਮੁੱਖ ਮਿਸ਼ਨ ਹੈ, ਗੁਰਬਾਣੀ ਦਾ ਫੈਸਲਾ ਜੋ ਗੁਰੂ ਗ੍ਰੰਥ ਸਾਹਿਬ ਆ, ਉਹਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ, ਗਿਆਰਾਂ ਭੱਟਾਂ ਦੀ ਬਾਣੀ, ਇਸੇ ਤਰ੍ਹਾਂ ਛੇ ਗੁਰੂ ਸਾਹਿਬਾਨਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਕੁੱਲ ਛੱਤੀ ਮਹਾਂਪੁਰਖਾਂ ਦੀ ਬਾਣੀ ਹੈ। ਤੇ ਗੁਰੂ ਗ੍ਰੰਥ ਸਾਹਿਬ ਦੇ ਬਚਨਾਂ ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਸਿੱਖ ਧਰਮ ਸਭੇ ਸਾਂਝੀ ਵਾਲ ਸਦਾਇਨ, ਕੋਇ ਨਾ ਦਿਸੇ ਬਾਹਰਾ ਜੀਓ, ਮਾਨਸ ਕੀ ਜਾਤ ਸਭੇ ਇੱਕੋ ਹੀ ਪਹਿਚਾਨਬੋ। ਇਹ ਨਗਰ ਕੀਰਤਨ ਇੱਕ ਸ਼ਾਂਤੀ ਦਾ ਪ੍ਰਤੀਕ ਆ, ਇੱਕ ਭਾਈਚਾਰਕ ਦਾ ਪ੍ਰਤੀਕ ਹੈ, ਕਿਉਂਕਿ ਇੱਕੋ ਇੱਕ ਸਿੱਖ ਧਰਮ ਹੈ ਜੋ ਸਰਬ ਸਾਂਝੀਵਾਲਤਾ ਦੀ ਗੱਲ ਕਰਦਾ ਤੇ ਸਾਰਿਆਂ ਨੂੰ ਆਪਣੇ ਲਕਾਵੇ 'ਚ ਲੈਂਦਾ ਤੇ ਸਾਰਿਆਂ ਨੂੰ ਪਿਆਰ ਕਰਦਾ ਏ ਤੇ ਸਾਰਿਆਂ ਨੂੰ ਪਿਆਰ ਤੇ ਪ੍ਰੇਮ ਵੰਡਦਾ। ਗੁਰੂ ਤੇਗ ਬਹਾਦਰ ਸਾਹਿਬ ਵੇਖੋ, ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਕਿ ਜਦੋਂ ਦੇਸ਼ ਦਾ ਇਹ ਮੁਗਲ ਬਾਦਸ਼ਾਹ ਔਰੰਗਜ਼ੇਬ ਧੱਕੇ ਨਾਲ ਉਸ ਸਮੇਂ ਦੇ ਹਿੰਦੂ ਲੋਕਾਂ ਨੂੰ ਮੁਸਲਮਾਨ ਬਣਾਉਂਦਾ ਏ ਤੇ ਗੁਰੂ ਤੇਗ ਬਹਾਦਰ ਸਾਹਿਬ ਤਿਲਕ ਜੰਜੂ ਦੀ ਖਾਤਰ ਸ਼ਹਾਦਤ ਦਾ ਜਾਮ ਪੀਂਦੇ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਤਿਗੁਰੂ ਜੀ ਕਹਿੰਦੇ ਕਿ ਕਲਯੁਗ ਦੇ ਵਿੱਚ ਸਭ ਤੋਂ ਵੱਡਾ ਸਾਕਾ ਹੋਇਆ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤਿਲਕ ਜੰਜੂ ਦੀ ਖਾਤਰ ਸ਼ਹਾਦਤ ਦਾ ਜਾਮ ਪੀਤਾ। ਆਪਣਿਆਂ ਲਈ ਮਰਦੇ ਤਾਂ ਤੁਸੀਂ ਸਾਰੇ ਦੇਖਿਆ ਜੀ, ਪਰ ਕਿਸੇ ਲਈ ਮਰਨਾ ਬਹੁਤ ਔਖੀ ਗੱਲ ਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਸ ਟਾਈਮ, ਚਲੋ ਅਸੀਂ ਸਿੱਖ ਤਾਂ ਮਨਾ ਰਹੇ ਹਾਂ, ਪਰ ਸਭ ਤੋਂ ਵੱਡੀ ਗੱਲ ਆ ਹਿੰਦੂ ਭਰਾ ਇਸ ਦੇਸ਼ ਦੇ ਵਿੱਚ ਸਭ ਤੋਂ ਵੱਧ ਗਿਣਤੀ, ਕਿਉਂਕਿ ਸਿੱਖ ਦਾ ਅਸੀਂ ਬਹੁਤ ਥੋੜੀ ਗਿਣਤੀ, ਅਸੀਂ ਤਾਂ ਦੋ ਤਿੰਨ ਕਰੋੜ ਤਿੰਨ ਕਰੋੜ ਦੇ ਲਗਭਗ ਹੋਵਾਂਗੇ। ਇਹ ਲਗਭਗ ਸਵਾ ਅਰਬ ਦੇਸ਼ ਦੇ ਵਿੱਚੋਂ ਤੁਸੀਂ ਦੇਖੋ ਬਹੁ ਗਿਣਤੀ ਹਿੰਦੂ ਭਰਾਵਾਂ ਦੀ ਆ। ਹਿੰਦੂ ਭਰਾਵਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਅਹਿਸਾਨ ਭੁੱਲਣਾ ਨਹੀਂ ਚਾਹੀਦਾਗਾ ਕਿ ਜੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਨਾ ਦਿੰਦੇ, ਇੱਥੇ ਕੋਈ ਹਿੰਦੂ ਨਹੀਂ ਹੋਣਾ ਸੀ, ਕਿਸੇ ਮੰਦਰ ਦੇ ਵਿੱਚ ਟੱਲ ਨਹੀਂ ਵੱਜਣੇ ਸੀ। ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਕਰਕੇ ਜੇ ਕਿ ਹਿੰਦੂ ਬੀਬੀਆਂ ਦੇ ਸਿਰਾਂ ਦਾ ਸੁਹਾਗ, ਉਹਨਾਂ ਦੇ ਸਿਰਾਂ ਤੇ ਚੁੰਨੀਆਂ ਏ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਦੌਲਤ ਹੈ। ਇਸ ਕਰਕੇ ਵੀ ਜਿੰਨੇ ਵੀ ਇਸ ਦੇਸ਼ ਦੇ ਵਾਸੀ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਅਹਿਸਾਨ ਨਹੀਂ ਭੁੱਲ ਸਕਦੇ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਇੱਕ ਓੰਕਾਰ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਪੜ੍ਹਦੇ ਹੋ, ਅਠਾਰਾਂ ਦਸ ਵੀਹ ਤੱਕ ਗੁਰਬਾਣੀ ਸਾਨੂੰ ਪਿਆਰ ਵੰਡਦੀ ਹੈ, ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ, ਸਾਨੂੰ ਮਤਲਬ ਕਿ ਮਾਨਵਤਾ ਦੇ ਭਲੇ ਤੇ ਮਨੁੱਖਤਾ ਦੇ ਭਲੇ ਦੀ ਗੱਲ ਕਰਦੀ ਹੈ। ਤੇ ਇਹੀ ਇਸ ਨਗਰ ਕੀਰਤਨ ਦਾ ਮੇਨ ਮਕਸਦ ਆ, ਮਿਸ਼ਨ ਆ ਕਿ ਅਸੀਂ ਸਾਰੇ ਸਾਰੇ ਮਨੁੱਖਤਾ ਦੇ ਭਲੇ ਤੇ ਮਾਨਵਤਾ ਦੀ ਗੱਲ ਕਰੀਏ।
ਜਿਵੇਂ ਤੁਸੀਂ ਕਿਹਾ ਵੀ ਦੋ ਸਾਲਾਂ ਤੋਂ ਤਕਰੀਬਨ ਸਰਚ ਕਰ ਰਹੇ ਹੋ, ਕਿੰਨਾ ਪੈਂਡਾ ਹੋ ਗਿਆ, ਕਿਲੋਮੀਟਰਾਂ 'ਚ ਤੁਸੀਂ ਗਿਣਿਆ ਹੋਊਗਾ, ਕਿੰਨਾ ਕੁ ਲੰਮਾ ਪੈਂਡਾ, ਕਿੰਨੇ ਦਿਨਾਂ ਦੀ ਯਾਤਰਾ ਹੈ?
ਹੂੰ ਇਹ ਇੱਕ ਸਕਿੰਟ ਹਰਦੀਪ ਸਿੰਘ ਜੀ, ਕਿੰਨੇ ਕਿਲੋਮੀਟਰ ਬਣਾਇਆ ਸੀ ਆਪਾਂ ਟੋਟਲ, ਇਹ ਤੁਹਾਨੂੰ ਯਾਦ ਹੋਊਗਾ ਟੋਟਲ ਆਪਾਂ ਜਦੋਂ ਇਹਨੂੰ ਪੂਰਾ ਇਹਨੂੰ ਰੂਪਰੇਖਾ ਬਣਾਈ ਸੀ?
ਪਹਿਲਾਂ ਜੀ ਪਹਿਲਾਂ ਆਪਣੀ ਰੂਪਰੇਖਾ ਯੂਪੀ ਤੋਂ ਸਿੱਧਾ ਸੀ, ਇੱਥੋਂ ਸ਼ੁਰੂ ਹੋ ਕੇ ਯੂਪੀ, ਯੂਪੀ ਤੋਂ ਦਿੱਲੀ, ਹਰਿਆਣਾ ਤੇ ਅਨੰਦਪੁਰ ਸਮਾਪਤੀ ਸੀ। ਉਦੋਂ ਸਾਡਾ ਸੀਗਾ ਅਠੱਤੀ ਸੌ ਕਿਲੋਮੀਟਰ ਦਾ ਸੀਗਾ। ਫਿਰ ਜਿਵੇਂ ਸੰਗਤਾਂ ਦਾ ਪਿਆਰ ਆਇਆ ਤੇ ਬਾਬਾ ਜੀ ਨੂੰ ਵੀ ਸੰਗਤਾਂ ਨੇ ਸੰਪਰਕ ਕੀਤਾ। ਹੁਣ ਇਹ ਵਾਇਆ ਕਲਕੱਤਾ, ਝਾਰਖੰਡ, ਉੜੀਸਾ ਹੁੰਦਾ ਹੋਇਆ, ਹਾਂਜੀ, ਅਨੰਦਪੁਰ ਸਾਹਿਬ ਤੋਂ।
ਨੌ ਸਟੇਟ ਹੋ ਗਈ।
ਜਾਣੀ ਕਿ ਜੇ ਕਹਿ ਦਈਏ ਕੋਈ ਹੱਥ ਨਹੀਂ ਨਹੀਂ ਵੀ ਦੁੱਗਣਾ ਹੋ ਗਿਆ ਪਹਿਲਾਂ ਨਾਲੋਂ ਲਗਭਗ।
ਹਾਂਜੀ।
ਬਾਬਾ ਜੀ, ਕਿਉਂਕਿ ਕੁਝ ਸਿਰੇ ਫਿਰੇ ਲੋਕ ਕਹੀ ਜਾਂਦੇ ਨੇ ਵੀ ਸਿੱਖ ਧਰਮ ਸਨਾਤਨ ਦੇ ਵਿੱਚੋਂ ਨਿਕਲਿਆ, ਸਿੱਖ ਧਰਮ ਦਾ ਇੱਕ ਵੱਖਰੀ ਕੌਮ ਆ, ਕਿਵੇਂ ਮੰਨਦੇ ਹੋ ਤੁਸੀਂ?
ਨਹੀਂ ਨਹੀਂ, ਸਿੱਖ ਧਰਮ ਸਭ ਇੱਕ ਵੱਖਰੀ ਕੌਮ ਹੈ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹਦੇ ਸਿੱਧੇ ਸੌਖੇ ਸਰਲ ਭਾਸ਼ਾ 'ਚ ਕਵਾਂ ਕਿ ਖਾਲਸਾ ਅਕਾਲ ਪੁਰਖ ਦੀ ਫੌਜ ਆ, ਤੇ ਜਦੋਂ ਪ੍ਰਮਾਤਮਾ ਦੀ ਮੌਜ ਹੋਈ ਉਦੋਂ ਖਾਲਸਾ ਪ੍ਰਗਟਿਆ। ਸਿੱਖ ਧਰਮ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਦੀ ਨਿਰਾਦਰੀ ਨਹੀਂ ਕਰਦਾ, ਪਰ ਸਿੱਖ ਧਰਮ ਇੱਕ ਵੱਖਰਾ ਧਰਮ ਆ, ਵਿਲੱਖਣ ਧਰਮ ਆ ਤੇ ਸਾਰਿਆਂ ਨੂੰ ਪਿਆਰ ਕਰਦਾ, ਕਿਸੇ ਨੂੰ ਨਫ਼ਰਤ ਨਹੀਂ ਕਰਦਾ। ਕਿਉਂਕਿ ਗੁਰਬਾਣੀ ਵਿੱਚ ਵੇਖੋ, ਭਗਤ ਕਬੀਰ ਜੀ, ਬਾਬਾ ਫਰੀਦ ਜੀ, ਭੀਖਣ ਸ਼ਾਹ ਜੀ, ਮੁਸਲਮਾਨਾਂ ਦੀ ਵੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਮਤਲਬ ਕਿ ਜਿਹੜੇ ਪੰਦਰਾਂ ਭਗਤ ਆ ਉਹ ਅਲੱਗ-ਅਲੱਗ ਸਟੇਟਾਂ ਦੇ ਹੋਏ ਆ। ਮਤਲਬ ਕਿ ਸਿੱਖ ਧਰਮ ਸਾਰਿਆਂ ਦੇ ਭਲੇ ਦੀ ਗੱਲ ਕਰਦਾ।
ਬਾਬਾ ਜੀ, ਕਿੰਨੀ ਕੁ ਸ਼ਰਧਾ ਤੁਸੀਂ ਆਏ ਹੋ ਉਰੇ, ਦੇਖ ਰਹੇ ਹੋ ਉਰੇ ਪਟਨਾ ਸਾਹਿਬ ਦੇ ਲੋਕਾਂ ਦੇ ਵਿੱਚ, ਜਾਂ ਜਿੰਨਾ ਤੁਸੀਂ ਜਿਵੇਂ ਦੁੱਗਣਾ ਸਫ਼ਰ ਬਣ ਗਿਆ, ਕਿੰਨੀ ਕੁ ਸ਼ਰਧਾ ਦੇਖੀ ਤੁਹਾਨੂੰ?
ਇਹ ਦੁੱਗਣਾ ਸਫ਼ਰ ਦਾ ਕਾਰਨ ਹੀ ਸੰਗਤਾਂ ਵਿੱਚ ਉਤਸ਼ਾਹ। ਪਹਿਲਾਂ ਤਾਂ ਅਸੀਂ ਇੱਥੋਂ ਪਟਨਾ ਸਾਹਿਬ ਤੋਂ ਦੱਸਿਆ ਹਰਦੀਪ ਸਿੰਘ ਨੇ, ਯੂਪੀ ਚਲੇ ਜਾਣਾ, ਯੂਪੀ ਤੋਂ ਦਿੱਲੀ, ਹਰਿਆਣਾ ਤੇ ਪੰਜਾਬ। ਉਸ ਤੋਂ ਬਾਅਦ ਜਿਵੇਂ ਜਿਵੇਂ ਸੰਗਤਾਂ ਨੂੰ ਮਿਲੇ, ਸੰਗਤਾਂ ਨੇ ਕਿਹਾ ਵੀ ਨਗਰ ਕੀਰਤਨ ਸਾਡੀਆਂ ਸਟੇਟਾਂ 'ਚ ਸਾਡੇ ਕੋਲੇ ਵੀ ਲੈ ਕੇ ਆਓ। ਉਤਸ਼ਾਹ ਬਹੁਤ ਆ। ਬਾਕੀ ਕੱਲ੍ਹ ਨੂੰ ਜਦੋਂ ਤੁਸੀਂ ਸੰਗਤਾਂ ਦਾ ਇਕੱਠ ਵੇਖੋਗੇ, ਤੁਸੀਂ ਸੰਗਤਾਂ ਦੀ ਭੀੜ ਦੇਖੋਗੇ, ਤੁਹਾਡੇ ਸਾਹਮਣੇ ਆ, ਸੰਗਤਾਂ ਵਿੱਚ ਬਹੁਤ ਜ਼ਿਆਦਾ ਭਾਰੀ ਉਤਸ਼ਾਹ ਹੈ। ਬਾਕੀ ਜਿਹੜਾ ਇਹ ਸਾਲ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਹੜੀ ਸ਼ਤਾਬਦੀ ਹੁੰਦੀ ਪੂਰਾ ਪੂਰਾ ਸਾਲ ਚੱਲਦੀ ਆ, ਬੜੇ ਵੱਡੇ ਸਮਾਗਮ ਹੋਣੇ ਆ। ਕੱਲ੍ਹ ਨੂੰ ਤੁਸੀਂ ਦੇਖੋਗੇ, ਕੱਲ੍ਹ ਨੂੰ ਵੀ ਤੁਸੀਂ ਇੱਥੇ ਹੀ ਰਹਿਣਾ, ਲਾਈਵ ਕਰੋਗੇ। ਕੱਲ੍ਹ ਨੂੰ ਤੁਹਾਨੂੰ ਇੱਥੇ ਸਿੱਖ ਧਰਮ ਦੇ ਅੰਦਰ ਸੰਤ ਮਹਾਂਪੁਰਖ, ਵੱਡੀਆਂ ਸ਼ਖਸੀਅਤਾਂ, ਧਾਰਮਿਕ, ਰਾਜਨੀਤਿਕ ਲੋਕ ਔਰ ਅਲੱਗ-ਅਲੱਗ ਧਰਮਾਂ ਦੇ ਲੋਕ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਜਦਾ ਕਰਨਗੇ, ਨਗਰ ਕੀਰਤਨ ਵਿੱਚ ਹਾਜ਼ਰੀ ਭਰਨਗੇ।
ਜਿਹੜੀ ਪਾਲਕੀ ਸਾਹਿਬ ਸੁਸ਼ੋਭਿਤ ਕੀਤੀ ਜਾ ਰਹੀ ਆ, ਇਹਦੇ ਵਿੱਚ ਗੁਰੂ ਦੇ ਸ਼ਸਤਰ ਵੀ ਦੱਸਿਆ ਜਾ ਰਿਹਾ ਵੀ ਇਹ ਸੁਸ਼ੋਭਿਤ ਕੀਤੇ ਜਾਣਗੇ।
ਇਹਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਇਸ ਗੁਰੂ ਘਰ ਦੇ ਵਿੱਚ, ਗੁਰੂ ਕੇ ਬਾਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਕੜਾ, ਇਸੇ ਤਰ੍ਹਾਂ ਕਰਤਾਰਪੁਰ ਦੀ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਢਾਲ, ਗੁਰੂ ਤੇਗ ਬਹਾਦਰ ਸਾਹਿਬ ਦਾ ਸ਼੍ਰੀ ਸਾਹਿਬ ਤੇ ਅਨੇਕਾਂ ਹੀ ਤਖਤ ਪਟਨਾ ਸਾਹਿਬ ਹਰਮੰਦਰ ਜੀ ਤੇ ਨਿਸ਼ਾਨੀਆਂ, ਹੋਰ ਬੇਅੰਤ ਨਿਸ਼ਾਨੀਆਂ ਜਿਹੜੀਆਂ ਉਹ ਨਗਰ ਕੀਰਤਨ ਦੇ ਵਿੱਚ ਪਾਲਕੀ ਸਾਹਿਬ ਵਿੱਚ ਇਸ ਟਾਈਮ ਤੁਸੀਂ ਕੈਮਰੇਮੈਨ ਨੇ ਦਿਖਾਈਆਂ, ਉਹ ਸਜਾਈਆਂ ਜਾ ਰਹੀਆਂ। ਤੇ ਇਸੇ ਤਰ੍ਹਾਂ ਭਾਈ ਰੂਪੇ ਤੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਭਾਈ ਰੂਪੇ ਦੇ ਨਾਂ ਤੇ ਰੂਪਾ ਨਗਰ ਵਸਾਇਆ ਤੇ ਇਸੇ ਤਰ੍ਹਾਂ ਉੱਥੋਂ ਵੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ, ਇਸੇ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਮੇਂ ਜੋ ਮਹਾਰਾਜ ਰਬਾਬ ਨਾਲ ਕੀਰਤਨ ਕਰਦੇ, ਉਹ ਰਬਾਬ ਹੋਰ ਬੜੀਆਂ ਬਹੁਮੁੱਲੀ ਕੀਮਤੀ ਜਿਹੜੀਆਂ ਨਿਸ਼ਾਨੀਆਂ ਉਹ ਸੰਗਤਾਂ ਦਰਸ਼ਨ ਕਰਕੇ ਕਰਨਗੀਆਂ ਤੇ ਨਿਹਾਲ ਹੋਣਗੀਆਂ।
ਪੰਜਾਬ ਦੇ ਲੋਕ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਨੇ, ਮੀਡੀਆ ਰਾਹੀਂ, ਚੈਨਲਾਂ ਰਾਹੀਂ ਦੇਖ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇਹ ਉਹਨਾਂ ਸਾਰੀ ਮੈਂ ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਜਿੱਥੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਸਿੱਖ ਬੈਠਾ ਏ ਔਰ ਜਿੰਨੇ ਹਿੰਦੂ ਭਰਾ, ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਹਿੰਦੂ ਭਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਅਹਿਸਾਨ ਨਹੀਂ ਦੇ ਸਕਦੇਗੇ। ਇਹ ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਜਿੱਥੇ ਵੀ ਤੁਹਾਡੇ ਸ਼ਹਿਰਾਂ 'ਚ, ਨਗਰਾਂ 'ਚ ਜਿੱਥੋਂ ਦੀ ਨਗਰ ਕੀਰਤਨ ਲੰਘਣਾ, ਤੁਸੀਂ ਨਗਰ ਕੀਰਤਨ ਦਰਸ਼ਨ ਕਰੋ, ਹਾਜ਼ਰੀ ਭਰੋ ਤੇ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਬਾਣੀ ਦੁਆਰਾ ਸਾਨੂੰ ਉਪਦੇਸ਼ ਦੇ ਕੇ ਗਏ ਆ, ਉਹ ਗੁਰਬਾਣੀ ਨੂੰ ਸੁਣ ਕੇ ਆਪਣੇ ਜੀਵਨ ਦੇ ਵਿੱਚ ਕਮਾਓ ਤੇ ਆਪਣਾ ਜੀਵਨ ਨੂੰ ਸਫਲਾ ਕਰੋ ਜੀ।
ਜੇ ਕਹਿ ਦਈਏ ਕੋਈ ਹਤਕਤ ਨਹੀਂ ਰਹੂਗੀ, ਜਿਹੜਾ ਸਿੱਖ ਧਰਮ ਦੀ ਜਦੋਂ ਨੀਂਹ ਰੱਖੀ ਬਾਬੇ ਨਾਨਕ ਤੋਂ ਲੈ ਕੇ ਸਰਲ ਤੇ ਸੌਖਾ ਤਰੀਕਾ ਅਪਣਾਇਆ ਗਿਆ। ਸਾਡੇ ਨਾਲ ਸਿੰਘ ਸਾਹਿਬ ਖੜੇ ਨੇ। ਬਾਈ ਜੀ ਹਰਦੀਪ ਸਿੰਘ ਜੀ, ਕਿਵੇਂ ਦੇਖਦੇ ਹੋ ਜਿਹੜਾ ਨਗਰ ਕੀਰਤਨ ਦੁੱਗਣਾ ਪੈਂਡਾ ਹੋ ਗਿਆ, ਕਿੰਨਾ?
ਹਰਦੀਪ ਸਿੰਘ ਡੋੜ।